ਠੀਕ ਹੈ ਜੀ ਕੀ ਲੱਗਦਾ ਹੈ ਇਸ ਦੇ ਨਾਲ ਮੇਜ ਦੇ ਵਿੱਚ ਅੱਗੇ ਨਵਾਂ ਮੌਕਾ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ 13 ਮਾਰਚ ਦੀ ਰਾਤ ਦਾ ਸੀਗਾ ਇਸ ਘਟਨਾ ਨੂੰ 120 ਦਿਨ ਹੋ ਗਏ 120 ਦਿਨ ਦਾ ਸ਼ਾਇਦ ਮੈਂ ਕੋਈ ਵੀ ਰਾਤ ਆਰਾਮ ਨਾਲ ਸੋ ਕੇ ਨਹੀਂ ਦੇਖੀ 120 ਦਿਨ ਦੀ ਹੈ ਸਟਰਗਲ ਜਿਹੜੀ ਹੈ ਪਹਿਲੇ ਪੰਜਾਬ ਪੁਲਿਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਐਫ ਆਈ ਆਰ ਸੀ ਉਹ ਨਹੀਂ ਹੋ ਰਹੀ ਸੀ 15 ਤੀਏ ਦੀ ਰਾਤ ਨੂੰ 12 ਵਜੇ ਇਹਨਾਂ ਨੇ ਟਾਬੇ ਵਾਲੇ ਦੀ ਐਫਆਈਆਰ ਕੀਤੀ ਸਾਡੀ ਐਫਆਈਆਰ ਨਾ ਕਰਕੇ ਜਿਹੜੀ 14 ਨੂੰ ਸਟੇਟਮੈਂਟ ਦਿੱਤੀ ਮੰਗਰ ਐਫਆਈਆਰ ਟਾਬੇ ਵਾਲੇ ਦੇ ਨਾਮ ਕੀਤੀ 15 ਨੂੰ ਸਾਨੂੰ ਪੁਲਿਸ ਸਟੇਸ਼ਨ ਤੇ ਧਮਕਾਇਆ ਗਿਆ ਐਸਐਸਪੀ ਜਿਹੜੇ ਸੀਗੇ ਨਾਨਕ ਉਸ ਟਾਈਮ ਉਹਨਾਂ ਨੇ ਸਾਨੂੰ ਕਿਹਾ ਜੀ ਤੁਹਾਡੇ ਕੋਲ ਆਪਸ਼ਨ ਨਹੀਂ ਹੈ ਖਾਲੀ ਕੰਪਰੋਮਾਈਜ਼ ਹੈ ਕਿਉਂਕਿ ਇਹਨਾਂ ਨੂੰ ਸਵੈ ਰਿਵਾਰਡ ਦਿੱਤਾ ਹੈ ਤੇ ਅਸੀਂ ਇਹ ਤੁਹਾਨੂੰ ਸੁਝਾ ਨਹੀਂ ਦੇ ਸਕਦੇ ਅਧੂ ਵੀ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਇਹਨਾਂ ਨੂੰ ਜੋ ਗਲਤੀ ਕੀਤੀ ਹੈ ਉਸ ਦੀ ਸਜ਼ਾ ਦੇ ਦਿਓ ਡਿਪਾਰਟਮੈਂਟ ਨੂੰ ਤੁਸੀਂ ਸਜ਼ਾ ਕਰੋ ਅਰੈਸਟ ਕਰੋ ਇਹਨਾਂ ਨੂੰ ਸਜ਼ਾ ਦਿਓ ਅਸੀਂ ਕੋਈ ਕੋਟਾ ਤੱਕ ਜਾਣਾ ਨਹੀਂ ਚਾਹਦੇ ਸੀ ਅਸੀਂ ਚਾਹੁੰਦੇ ਸੀ ਇਨਸਾਫ ਖਾਕੀ ਜਿਹੜਾ ਇੱਕ ਪੁਲਿਸ ਹੈ ਉਹ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਹੈ ਅਸੀਂ ਵੀ ਹੈਡ ਫੇਥ ਕਿਉਂਕਿ ਅੱਜ ਤੱਕ ਮੈਨੂੰ ਕੋਰਟ ਕਚਹਿਰੀ ਪੁਲਿਸ ਤੇ ਜਾਣਾ ਨਹੀਂ ਪਿਆ ਤੇ ਆਈ ਮੈਂ ਕਦੇ ਡੀਲ ਨਹੀਂ ਕੀਤਾ ਸੀ ਮੈਨੂੰ ਪਤਾ ਨਹੀਂ तो मैं एस एस पी नानक के ऊपर भी बहुत ट्रस्ट किया जो ट्रस्ट उन्होंने एक जगह लैवल से तोड़िया और मैं मजबूर करना मजबूर कर दिता कि okay. मेरे सिस्टर और ब्रदर इन लॉ बैठे हुए उन्होंने मैं टेबल पर हथ रख के क्या ओनली ऑप्शन विद यू इज कॉम्प्रोमाइज एंड आई टोल्ड हिम जी इफ योर फादर वॉज बीटन वुड यू हैव कॉम्प्रोमाइज्ड एंड ही वॉज क्वाइट आई से मेरे हजब मेरा बेटा अगर मर जाता इस लड़ाई पर मैं कॉम्प्रोमाइज कर लें अदू या आज बच गए इस करके कॉम्प्रोमाइज कर ला या इंतजार करा कि किसी होर का पुत्र और किसी होर हसबेंड मर जाए आई सर दिस इज नॉट ओनली फॉर मी मतलब अज वो तुम आना मैं वीडियो से भी जो कन्फेस करे गल कही मैं क्या करना लेने है मतलब नहीं है मतलब करना ला ती मरोगे नहीं ਕੋਈ ਇੱਕ ਆਮ ਆਦਮੀ ਹੈ ਤੇ ਤੁਸੀਂ ਕੁਟ ਸਕਦੇ ਹੋ ਪੁਲਿਸ ਦਾ ਕੰਮ ਹੁੰਦਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਅੱਜ ਅਸੀਂ ਪੰਜਾਬ ਤੇ ਦੇਖੋ ਕਿ ਪੁਲਿਸ ਸਟੇਟ ਬੰਦੀ ਜਾ ਰਹੀ ਹੈ ਕਿਉਂ ਕਹਿੰਦੇ ਆ ਕਿਉਂਕਿ ਅਸੀਂ ਪੁਲਿਸ ਕੋਲ ਜਾਣ ਤੋਂ ਡਰਦੇ ਆਂ ਈਵਨ ਤੁਸੀਂ ਯੂ ਵਿਲ ਸੀ ਤਨੂ ਲਗਨ ਵੀ ਬਹੁਤ ਪ੍ਰੈਸ਼ਰ ਆਇਸੀ ਗਿਆ ਦੋ ਬਟ ਫਿਰ ਵੀ ਮੀਡੀਆ ਨੇ ਆਈ ਐਮ ਰੈਡੀ ਥੈਂਕਫੁਲ ਟੂ ਦਾ ਕੰਪਲੀਟ ਮੀਡੀਆ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਉਂਦਾ ਮੇਰਾ ਇੱਕ ਰਾਸਤਾ ਜਿਹੜਾ ਤੁਸੀਂ ਖੋਲਿਆ ਤੁਸੀਂ ਮੇਰੀ ਆਵਾਜ਼ ਬਣਿਆ ਅਗਰ ਤੁਸੀਂ ਮੇਰੀ ਆਵਾਜ਼ ਨਹੀਂ ਬੰਦੇ ਤੇ ਮੈਨੂੰ ਜਿੱਥੇ ਤੱਕ ਮਨ ਨੂੰ ਇਹ ਜਸਟਿਸ ਨਹੀਂ ਮਿਲਦਾ ਤੁਸੀਂ ਦੇਖੋ ਇਹ ਇੱਥੇ ਸਿਟ ਨੂੰ ਦਿੱਤੀ ਪੰਜਾਬ ਪੁਲਿਸ ਜਦੋਂ ਸਾਡੀ ਐਫਆਈਆਰ ਹੀ ਕਰਨ ਨੂੰ ਤਿਆਰ ਨਹੀਂ ਸੀਗੀ ਤੇ ਸਿਟ ਨੇ ਸਾਡੇ ਨਾਲ ਕੀ ਇਨਕੁਆਇਰੀ ਕਰਕੇ ਦੇ ਦਿੱਤੀ ਜਦੋਂ ਅਸੀਂ ਮੋਢੀਲ ਸਰ ਨੇ ਫਰਸਟ ਆਰਡਰ ਦਿੱਤੇ ਸੀਗੇ ਅਸੀਂ ਬਹੁਤ ਖੁਸ਼ ਸੀਗੇ ਪੰਜਾਬ ਪੁਲਿਸ ਨੂੰ ਖਿੱਚਿਆ ਐਫੀਡੇਵਿਟ ਮੰਗੇ ਜਿਸ ਵਿੱਚ ਇਹਨਾਂ ਨੇ ਨਾਨਕ ਨੇ ਮਾਫੀ ਮੰਗੀ ਐਫੀਡੇਵਿਟ ਕਿ ਦੇਲੇ ਐਫਆਈਆਰ ਕਰਨ ਦੀ ਸਾਡ ਬਹੁਤ ਅਸੀਂ ਮਾਫੀ ਮੰਗਦੇ ਆਂ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਆਰਡਰ ਸੀਗੇ ਉਹ ਆਰਡਰ ਦੇ ਉਹਨਾਂ ਨੇ ਬਹੁਤ ਸਾਰੇ ਇਨਵੈਸਟੀਗੇਸ਼ਨ ਲਈ ਉਹਨਾਂ ਨੇ ਐਫੀਡੇਵਿਟ ਮੰਗੇ ਸੀ ਜੋ ਬੈਂਚ ਚੇਂਜ ਹੋਇਆ ਹਰਪ੍ਰੀਤ ਸਿੰਘ ਬਰਾਰ ਦਾ ਬੈਂਚ ਹੀ ਚੇਂਜ ਹੋ ਗਿਆ ਹੋਰ ਉਹਨਾਂ ਨੇ ਸਾਨੂੰ ਜਿਹੜੇ ਮਜਮੂਦ ਜਿਲਸਰ ਦੇ ਆਰਡਰ ਸੀ ਉਸ ਆਰਡਰ ਦੇ ਐਫੀਡੇਵਿਟ ਵੀ ਨਹੀਂ ਲਏ ਤੇ ਉਹਨਾਂ ਨੇ ਇੱਕ ਆਰਡਰ ਪਾਸ ਕੀਤਾ ਜੀ ਯੂਟੀ ਕੰਸੈਂਟ ਮੰਗੀ ਹੈ ਸਾਨੂੰ ਦੇਣੀ ਪਈ ਐ ਸੀ ਦੇ ਦਿੱਤੀ ਪਰ ਅਸੀਂ ਸੋਚਿਆ ਚਲੋ ਪੰਜਾਬ ਤੋਂ ਬਾਅਦ ਇੱਕ ਸੋਚੋ ਅਸੀਂ ਪੰਜਾਬ ਦੇ ਨਾਗਰਿਕ ਹੋ ਕੇ ਪੰਜਾਬ ਤੋਂ ਬਾਹਰ ਮੈਨੂੰ ਜਸਟਿਸ ਮੰਗਣ ਲਈ ਜਾਣਾ ਪਿਆ ਕਿਉਂ ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇੰਨੀ ਕਰਪਟਡ ਹੋ ਗਈ ਹੈ ਅੱਜ ਕਿ ਸਾਨੂੰ ਆਪਣੇ ਦੇਸ਼ ਆਪਣੀ ਮਤਲਬ ਮੇਰੀ ਜੜਾ ਆਪਣਾ ਡਿਸਟ੍ਰਿਕਟ ਹੈ ਉਸ ਨੂੰ ਛੱਡ ਕੇ ਮੈਨੂੰ ਬਾਹਰੋਂ ਇਨਸਾਫ ਮਿਲਣਾ ਕਿਉਂਕਿ ਸਾਨੂੰ ਪਤਾ ਹੈ ਜਦੋਂ 10 ਦਿਨ ਐਫ ਆਈ ਆਰ ਨਹੀਂ ਕਰਦੇ ਸੀ ਸਾਡੇ ਉੱਪਰ ਪ੍ਰੈਸ਼ਰ ਸਾਨੂੰ ਕਹਿੰਦੇ ਤੁਹਾਨੂੰ ਕਰਾਸ ਪਰਚਾ ਕਰ ਦਾਂਗੇ ਤੁਸੀਂ ਪਟਿਆਲੇ ਨਹੀਂ ਰਹਿ ਸਕਦੇ ਤੁਹਾਡਾ ਇੱਕ ਪੁੱਤਰ ਹੈ ਉਸ ਨੂੰ ਮਾਰ ਦਾਂਗੇ ਮੈਂ ਆਪਣੇ ਬੇਟੇ ਨੂੰ ਕਿਤੇ ਬਾਹਰ ਨਹੀਂ ਜਾਣ ਦਿੰਦੀ ਆ 4 ਮਹੀਨੇ ਹੋ ਗਏ ਉਹ ਜਿੱਥੇ ਜਾਂਦਾ ਮੈਂ ਕਹਿੰਦੀ ਆ ਸਾ ਮੇਰੇ ਨਾਲ ਜਾਣਾ ਮਤਲਬ ਮੈਂ ਉਸ ਨੂੰ ਉਸਦੀ ਲਾਈਫ ਵੀ ਰਿਸਟ੍ਰਿਕਟ ਕਰ ਦਿੱਤੀ ਕਿਉਂਕਿ ਇਹ ਜਿਹੜੇ ਬੰਦਿਆਂ ਦਾ ਕੋਈ ਮਤਲਬ ਹੈ ਹੀ ਨਹੀਂ ਹੈ ਵਜ਼ੂਦ ਹੀ ਨਹੀਂ ਹੈ ਉਹ ਕਿਸੇ ਨੂੰ ਵੀ ਮਾਰ ਸਕਦੇ ਨੇ ਕੁਝ ਵੀ ਕਰ ਸਕਦੇ ਨੇ दारू पीते ਹੋਏ ਅਗਰ ਮੇਰੇ ਹਸਬੰਡ ਕਰਨਲ ਰੈਂਕ ਹੋ ਕੇ ਪਤਾ ਹੁੰਦੇ ਉਹ ਮਾਰ ਸਕਦੇ ਨੇ ਤੇ ਕਹਿ ਸਕਦੇ ਨੇ ਇੱਕ ਐਨਕਾਊਂਟਰ ਕਰਕੇ ਆਏ ਆ ਤੇ ਦੂਜਾ ਤੁਹਾਡਾ ਕਰਦੇ ਆਂ ਅਗਰ ਬਚ ਗਏ ਤੇ ਸਵੇਰੇ ਆਈ ਕੱਢ ਲੈ ਜਾਇਓ ਔਰ ਤੁਸੀਂ ਦੇਖੋ ਐ ਇੰਨੀ ਮੁਸ਼ਕਿਲ ਨਾਲ ਲੜਾਈ ਲੜਦੇ ਲੜਦੇ ਮੈਂ ਐ ਕੇਸ ਨੂੰ ਸ਼ਿਫਟ ਕੀਤਾ यूटी ਨੇ ਤੇ ਤਰੀਖ ਜਦੋਂ ਐਂਟੀਸਵੇਟਰੀ ਬੇਲ ਨੂੰ ਆਬਜੈਕਟ ਕੀਤਾ ਤਦ ਤੱਕ यूटी ਆਪਣੀ ਇਨਕੁਆਇਰੀ ਕਰ ਰਹੀ ਸੀ ਜਦੋਂ ਤੁਹਾਨੂੰ ਯਾਦ ਹੋਣਾ ਯੂਟੀ ਦਾ ਸੀਆਰਐਮ ਆਇਆ ਸੀ यूटी ਨੇ ਕਿਹਾ ਕਿ ਅਸੀਂ ਉਹਨਾਂ ਨੂੰ ਰੈਡ ਕਰ ਰਹੇ ਹਾਂ ਮਿਲ ਨਹੀਂ ਰਹੇ ਅਰੈਸਟ ਨਹੀਂ ਹੋ ਪਾਰੇ ਘੁੰਮ ਰਹੇ ਨੇ ਸਾਨੂੰ ਮਿਲ ਨਹੀਂ ਪਾਰੇ ਜਗ੍ਹਾ ਬਦਲ ਰਹੇ ਨੇ ਫਿਰ ਯੂਟੀ ਨੇ ਕਿਹਾ ਜੀ ਇਹਨਾਂ ਦੀ ਬੇਲ ਐਪਲੀਕੇਸ਼ਨ ਰਿਜੈਕਟ ਕੀਤੀ ਜਾਏ ਔਰ 307 ਲਗਦੀ ਹੈ ਕਿਉਂਕਿ ਇਹਨਾਂ ਨੇ ਜਿਹੜਾ ਇੱਕ ਕਲਿਸਟ ਜੱਜ ਸਾਹਿਬ ਦੇ ਆਰਡਰ ਸੀਗੇ ਕਹਿੰਦੇ ਕਿ ਜਿਹੜਾ ਦੰਡਾ ਵੀ ਹੁੰਦਾ ਨਾ ਉਹ ਵੀ ਹਥਿਆਰ ਬਣ ਜਾਂਦਾ ਜਦੋਂ ਪੁਲਿਸ ਵਾਲੇ ਉਸ ਤਰੀਕੇ ਨਾਲ ਯੂਜ਼ ਕਰ ਸਕਦੇ ਨੇ ਡੰਡੇ ਨਾਲ ਵੀ ਬੰਦੇ ਦੀ ਮੌਤ ਹੋ ਜਾਂਦੀ ਜੀ ਇਹ ਦੇਖੋ ਸੀਬੀਆਈ ਨੂੰ ਮਾਰ ਕਿੰਨੀ ਜੱਤ ਸਾਬ ਦੇ ਬਹੁਤ ਸਟਰੋਂਗ ਪੁਆਇੰਟ ਸੀ ਕਿ ਯੂ ਹੈਵ ਬੀਨ ਮੈਨੇਜਡ ਜੱਤ ਸਾਬ ਮੁਗਲ ਸਰ ਦੇ ਆਰਡਰਸ ਵਰ ਸੁਪਰਬ ਚ ਅਨੂਪ ਚਿਤਕਾਰਾ ਸਰ ਦੇ ਆਰਡਰਸ ਸੁਪਰਬ ਸੀਗੇ ਉਦਾਂ ਹੀ ਰਾਜੇਸ਼ ਪਰਦੋਆ ਸਰ ਨੇ ਇੰਨੇ ਸਟਰੋਂਗ ਹੀ ਵਾਸ ਸੋ ਸ਼ੋਰ ਹੀ ਸੈਡ ਤੁਸੀਂ ਜੋ ਇਨਵੈਸਟੀਗੇਸ਼ਨ ਕਰ ਰਹੇ ਹੋ ਇਹ ਮੈਨੀਪੂਲੇਟ ਹੋ ਚੁੱਕੀ ਹੈ ਯੂ ਆਰ ਨਾਟ ਡੂਇੰਗ ਅ ਫੇਅਰ ਇਨਵੈਸਟੀਗੇਸ਼ਨ ਦਿਸ ਇਨਵੈਸਟੀਗੇਸ਼ਨ ਕੈਨ ਨਾਟ ਬੀ ਡਨ ਬਾਈ ਯੂ ਵੈਨ ਫੋਰ ਮੰਥ ਜਿਹੜੇ ਅਕਿਊਜ ਭੱਜੇ ਹੋਏ ਤੁਸੀਂ ਇਹਨਾਂ ਨੂੰ ਇਨਵੈਸਟੀਗੇਟ ਕਰੇ ਬਗੈਰ ਤੁਸੀਂ ਧਾਰਾ ਘਟਾ ਰਹੇ ਹੋ ਤੇ ਮਤਲਬ ਤੁਸੀਂ ਐਫ ਆਈ ਆਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ ਤੁਸੀਂ ਕੇਸ ਨੂੰ ਮੁਕਾਉਣ ਦੀ ਔਰ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹੋ

ਕੀ ਐਸਾ 160 ਦਿਨ ਦੀ ਇਨਕੁਆਇਰੀ ਅਸੀਂ 45 ਡੇਸ ਤੇ ਕੰਪਲੀਟ ਕਰਾਂਗੇ ਉਹ 140 ਦਿਨ ਅਜੇ ਤੱਕ ਪੂਰੇ ਨਹੀਂ ਹੋਏ ਉਹਨਾਂ ਦੀ ਪੇਪਰ ਸੀਗਾ ਮੈਂ ਲਾਸਟ ਟਾਈਮ ਦਿਖਾਇਆ ਵੀ ਸੀਗਾ ਉਸ ਵਿੱਚ ਉਹਨਾਂ ਨੇ ਐਸਪੀ ਸੋਰਨਜੀਤ ਨੂੰ ਕਿਹਾ ਇਸ ਨੂੰ ਪੈਂਡਿੰਗ ਕਰ ਦੋ ਸਿਟ ਜਦੋਂ ਦੇਗੀ ਉਸ ਤੋਂ ਬਾਅਦ ਅਸੀਂ ਨਾਨੋ ਡਿਪਾਰਟਮੈਂਟਲ ਸਜ਼ਾ ਦੇਵਾਂਗੇ ਗਵਰਨਰ ਸਾਹਿਬ ਨੇ ਡੀਜੀ ਸਾਹਿਬ ਨੂੰ ਫੋਨ ਕਰਕੇ ਕਿਹਾ ਕਿ ਡਿਪਾਰਟਮੈਂਟਲ ਇਨਕੁਆਇਰੀਜ਼ ਕੋਡ ਆਫ ਕੰਡਕਟ ਡਿਸਪਲਿਨ ਆਫ ਯੋਰ ਫੋਰਸ ਇਟ ਇਜ਼ ਨਥਿੰਗ ਟੂ ਡੂ ਵਿਦ ਦਾ ਕ੍ਰਿਮੀਨਲ ਐਕਟੀਵਿਟੀਜ਼ ਤੇ ਤੁਸੀਂ ਇਹ ਇਨਕੁਆਇਰੀ ਕਿਉਂ ਨਹੀਂ ਫਿਰ ਐਸਐਸਪੀ ਬਰुण ਉਹਨਾਂ ਨੇ ਇਨੀਸ਼ੀਏਟਿਵ ਲਿੱਤਾ ਉਹ ਡਿਪਾਰਟਮੈਂਟਲ ਇਨਕੁਆਇਰੀ ਓਪਨ ਕੀਤੀ ਵਿਚ ਆਮ ਥੈਂਕਫੁਲ ਟੂ ਹਿਮ ਐਂਡ ਹੀ ਹੈਜ਼ ਸਮਨ ਵਿਦਿਥ ਡਿਪਾਰਟਮੈਂਟਲ ਇਨਕੁਆਇਰੀ ਉਹਨਾਂ ਨੂੰ ਚਾਰ ਨੋਟਿਸ ਜਾਰ ਚੁਕੇ ਸਾਰੇ ਨੂੰ ਅੱਜ ਚੌਥਾ ਹੈ ਚਾਰੋ ਐਸਐਚਜ਼ ਨੂੰ ਗਿਆ ਹੈ ਉਹਨਾਂ ਨੇ ਡਿਪਾਰਟਮੈਂਟਲ ਇਨਕੁਆਇਰੀ ਜੁਆਇਨ ਨਹੀਂ ਕੀਤੀ ਵਨ ਸਾਈਡਿਡ ਇਨਕੁਆਇਰੀ ਕਰਕੇ ਬਾ ਇਹਨਾਂ ਨੇ ਸਾਨੂੰ ਸਵਾਸਨ ਦਿੱਤਾ ਹੈ ਕਿ ਇੱਕ ਹਫਤੇ ਦੇ ਅੰਦਰ ਇਹ ਇਨਕੁਆਇਰੀ ਦਾ ਸਾਨੂੰ ਨਤੀਜਾ ਦੇ ਦੇਣਗੇ ਡਿਪਾਰਟਮੈਂਟ ਅੱਲੋਂ ਸੀਵੀਆਈ ਨੂੰ ਕਰੀਏ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਕੀ ਲੱਗਦਾ ਤੁਸੀਂ ਜਿਵੇਂ ਜਿਵੇਂ ਜਿਦਾਂ ਯੂਟੀ ਵਾਲੇ ਮੋਬਾਈਲ ਕਰਦੇ ਉਸੇ ਤਰ੍ਹਾਂ ਕੀ ਸੀਵੀਆਈ ਕੋਚ ਆਏਗਾ ਜੀ ਸੀਵੀਆਈ ਇਦਾਂ ਹੈ ਨਾ ਸੀਵੀਆਈ ਇੱਕ ਇਨਵੈਸਟੀਗੇਟਿੰਗ ਬਿਊਰੋ ਏਜੰਸੀ ਹੈਗੀ ਜਿਸ ਨੂੰ ਯੂਟੀ ਨੂੰ ਦੇਖੋ ਯੂਟੀ ਹੋਰ ਪੰਜਾਬ ਪੁਲਿਸ ਇਕੱਠੇ ਪੰਜਾਬ ਚੰਡੀਗੜ੍ਹ ਤੇ ਆਪਣਾ ਪੂਰਾ ਸਰਕਾਰ ਪੰਜਾਬ ਡੀਜੀਪੀ ਆਪਣਾ ਪੰਜਾਬ ਪੁਲਿਸ ਹੈੱਡਕੁਆਰਟਰਸ ਤੇ ਉਹ ਦੋਨੋਂ ਇਕੱਠੇ ਦੇ ਹੈਵ ਟੂ ਵਰਕ ਟੁਗੇਦਰ ਸੋ ਕਿਦਨ ਕਿਦੇ ਪੰਜਾਬ ਪੁਲਿਸ ਆ ਤੁਸੀਂ ਥੋੜੇ ਦਿਨ ਪਹਿਲੇ ਦੇਖਿਆ ਨਾ ਕੱਲ ਪਰਸੋਂ ਨikhil Charaf ਨੇ DGP ਦੀ ਇੱਕ ਚਾਟ ਵੀ ਜਿਹੜੀ ਬਾਹਰ ਆਈ ਹੈ ਜਿਸ ਵਿੱਚ ਕੀ ਉਹਨਾਂ ਨੇ ਕਿਹਾ ਸਰਫੋ ਸਾਇਦ ਆਪਣੇ ਬਰਨਾਲੇ ਦੇ SSP ਨੂੰ ਕਿ ਤੁਹਾਡੇ ਜਿਹੜੀ ਪ੍ਰੋਮੋਸ਼ਨਸ ਹੈ ਉਸ ਬੇਸ ਤੇ ਹੋਏਗੀ ਜਿਹੜੇ ਤੁਹਾਡੇ ਏਰੀਆ ਤੇ ਇਨਕਾਊਂਟਰ ਜਿਹੜੇ ਘੱਟ ਹੋ ਰਹੇ ਤੇ ਉਹ ਚਾਟ ਦਾ ਵੀ ਇਨਵੈਸਟੀਗੇਸ਼ਨ ਹੋਏਗੀ ਤਾਂ ਪਤਾ ਲੱਗੇਗਾ ਅੱਛੀ ਤੁਸੀਂ ਦੇਖੋ ਇਸ ਵਿੱਚ ਟੌਪ ਲੈਵਲ ਦੇ ਬੰਦੇ ਅਧਿਕਾਰੀ ਜਦੋਂ ਡੀਜੀਪੀ ਸਾਹਿਬ ਤੁਹਾਨੂੰ ਯਾਦ ਹੋਣਾ ਜਦੋਂ ਉਹਨਾਂ ਨੇ ਜੁਆਇੰਟ ਕਾਨਫਰੰਸ ਕੀਤੀ ਸੀ ਹੀ ਡਿਡ ਨੋਟ ਆਨਸਰ ਦ ਮੀਡੀਆ ਐਂਡ ਹੀ ਗਾਟ ਅਪ ਐਂਡ ਹੀ ਵੈਂਟ ਇਫ ਹੀਜ਼ ਡੀਜੀਪੀ ਪੰਜਾਬ ਹੀਜ਼ ਆਨਸਰਏਬਲ ਟੂ ਪਬਲਿਕ ਐਂਡ ਯੂ ਉਹ ਡੀਜੀਪੀ ਸਾਡੇ ਪੰਜਾਬ ਪੰਜਾਬ ਡੀਜੀਪੀ ਕਿਉਂ ਹੈ ਨਾ ਉਹ ਪੰਜਾਬ ਦੇ ਪਬਲਿਕ ਲਈ ਹੈ ਹੀ ਇਜ਼ ਨੋਟ ਫਾਰ ਹਿਸ ਆਫਸਰਸ ਕਿ ਆਪਣੇ ਬੰਦਿਆਂ ਨੂੰ ਬਚਾਨ ਤੇ ਐਨਕਾਊਂਟਰ ਕਰਕੇ ਬੰਦੇ ਮਾਰਨ ਉਹ ਇਸ ਲਈ ਹੈ 23 ਤੱਕ ਯੂਟੀ ਲਾਰਡੀ ਸੀ ਨੂੰ ਫੜਨ ਲਈ ਇਹ ਤਰੀਕ ਤੋਂ ਬਾਅਦ ਜੀ ਇਹਨਾਂ ਨੇ 307 ਦੀ ਧਾਰਾ ਘਰਾ ਦਿੱਤੀ ਯੂਟੀ ਫੇਰ ਕੀ ਕਰਨ ਲੱਗ ਗਈ 164 ਦੇ ਬਿਆਨ ਇਕੱਠੇ ਕਰਨ ਲੱਗ ਗਏ ਜਿਹੜੇ ਆ ਪੁਲਿਸ ਵਾਲੇ ਬਾਹਰ ਘੁੰਮ ਰਹੇ ਸੀਗੇ ਇਹਨਾਂ ਨੇ ਕੀ ਕਰਨਾ ਸ਼ੁਰੂ ਕੀਤਾ ਵਿਟਨੈਸੇ ਦੁਕਾਨ ਵਾਲੇ ਇੱਥੇ ਉੱਥੇ ਕਹਿੰਦੇ ਜੀ ਆਈ ਕਾਰਡ ਨਾਲ ਥੱਲੇ ਕੀਚੜ ਚ ਮੋਬਾਈਲ ਥੱਲੇ ਗਿਰਿਆ ਹੋਇਆ ਮਿਲਿਆ ਤੁਸੀਂ ਮੈਨੂੰ ਇਹ ਦੱਸੋ ਜਦੋਂ ਵੀਡੀਓ ਚ ਦਿਖ ਰਿਹਾ ਹੈ ਗੱਡੀ ਤੋਂ ਮੋਬਾਈਲ ਤੇ ਆਈ ਕਾਰਡ ਖਿੱਚਿਆ ਹੈ ਤੇ ਯੂਟੀ ਦੀ ਅੱਖਾਂ ਨਹੀਂ ਹਨ ਅਸੀਂ ਉਹਨਾਂ ਨੂੰ ਐਵੀਡੈਂਸ ਦਿੱਤਾ ਕਿ ਆਈ ਕਾਰਡ ਉਹਨਾਂ ਨੇ ਗੱਡੀ ਤੋਂ ਸਿੱਧਲੀਤਾ ਹੋਰ ਸਰਦਾ ਮੋਬਾਈਲ ਤੇ ਐਵੀਡੈਂਸ 164 ਦੇ ਬਿਆਨ ਕਰਕੇ ਡੈਕਰਤੀ ਦੀ ਤਾਰਾ ਕੱਟ ਕਰਨਾ ਚਾਹ ਰਹੇ ਸੀ 307 ਕੱਟ ਕਰਨਾ ਚਾਹ ਰਹੇ ਸੀ ਕਿ ਜਿਹੜੇ ਨਾਨ ਬੇਲੇਬਲ ਆਫੈਂਸ ਹਨ ਉਹ ਐਫ ਆਈ ਆਰ ਤੋਂ ਕੱਟ ਹੋ ਜਾਏ ਉਹ ਜਦੋਂ ਕੱਟ ਹੋ ਜਾਏਗੀ ਤੇ ਬੇਲੇਬਲ ਵਾਰੰਟ ਹੋ ਜਾਣਗੇ ਤੇ ਜਦੋਂ ਬੇਲੇਬਲ ਵਾਰੰਟ ਹੋ ਜਾਣਗੇ ਤਾਂ ਸਟੇਟਮੈਂਟ ਲਿਖ ਕੇ ਇਸ ਕਾਮੇ ਜੀ ਦੋ ਜਾਨਿਆਂ ਦੀ ਲੜਾਈ ਸੀ ਹਲਕੀ ਜਿਹੀ ਲੜਾਈ ਥੋਈ ਸੀ ਆ ਵੱਧ ਗਈ ਤੇ ਥੋੜੀ ਜਿਹੀ ਪਨਿਸ਼ਮੈਂਟ ਦੇ ਕੇ ਗੱਲ ਖਤਮ ਹੋ ਜਾਏ ਯੂਟੀ ਚਾਂਦੀ ਸੀ ਇਸ ਨੂੰ ਮਾਈਲਡ ਕਰ ਦਿੱਤਾ ਜਾਏ ਬੰਦ ਨਹੀਂ ਬਟ ਉਹਨਾਂ ਦੀ ਕੋਸ਼ਿਸ਼ ਐ ਸੀ ਕਿ ਇਸ ਨੂੰ ਮਾਈਲਡ ਕਰ ਦਿੱਤਾ ਜਾਏ ਤੇ ਜੱਜ ਸਾਹਿਬ ਨੇ ਪਰਸੂ ਵੀ ਇਹਨਾਂ ਨੂੰ ਬਹੁਤ ਝਾੜ ਲਗਾਈ ਸੀ ਅੱਜ ਐਸਪੀ ਸ਼ਰੌਨ ਨੂੰ ਬੁਲਾਇਆ ਸੀ ਅੱਜ ਉਹਨਾਂ ਨੂੰ ਬਹੁਤ ਝਾੜ ਮਾਰੀ ਕਿ ਤੁਸੀਂ ਮੈਨੀਪੂਲੇਟ ਹੋ ਗਏ ਹੋ ਤੁਹਾਡੀ ਜਿਹੜੀ ਇਨਵੈਸਟੀਗੇਸ਼ਨ ਆਫ ਫੇਅਰ ਕਿਧੂ ਨਜ਼ਰ ਨਹੀਂ ਆ ਰਹੀ 23 ਤਰੀਕ ਤੱਕ ਤੁਸੀਂ ਕਹਿ ਰਹੇ ਹੋ ਸੀ ਅਰੈਸਟ ਕਰਨਾ ਹੈ 23 ਤੋਂ 10 ਦੇ ਵਿੱਚ ਕੀ ਆਈ ਜਾਂ ਹੋ ਗਿਆ ਜੇ ਤੁਸੀਂ ਅਰੈਸਟ ਨਹੀਂ ਕੀਤਾ 4 ਮਹੀਨੇ ਤੋਂ ਇਹ ਬੰਦੇ ਭੱਜੇ ਹੋਏ ਤੇ ਜਿਹੜਾ ਇਹਨਾਂ ਨੂੰ ਨਾ ਡਿਕਲੇਅਰ ਐਨਵੀ ਐਂਡ ਡਬਲਯੂਸੀ ਕੁਝ ਹੁੰਦਾ ਜੋ ਡਿਕਲੇਅਰ ਉਹ ਤੁਸੀਂ ਅਪਲਾਈ ਕੀਤੇ ਕਹਿੰਦੇ ਨਹੀਂ ਕਹਿੰਦੇ ਜੀ ਤੁਸੀਂ ਇਨਵੈਸਟੀਗੇਸ਼ਨ ਕਿਸ ਤਰ੍ਹਾਂ ਕਿਸ ਵਜ੍ਹਾ ਨਾਲ ਕਰ ਰਹੇ ਹੋ 307 ਕਹਿੰਦੇ ਤੁਸੀਂ ਜਿਹੜੇ 4 1 5 ਅਕਿਊਜ਼ ਹਨ ਉਹਨਾਂ ਦੇ ਤੁਸੀਂ ਬਿਆਨ ਨਹੀਂ ਲਿੱਤੇ ਮੇਰਾ ਬਿਆਨ ਨਹੀਂ ਲਿਤਾ ਯੂਟੀ ਕੇ ਅੰਦਰ ਜੀ ਇਨਵੈਸਟੀਗੇਸ਼ਨ ਕੰਪਲੇਨ ਨਾਸੀ ਕੀਤੀ ਸੀਗੀ ਪਹਿਲੇ ਢਿੱਲੋ ਸਾਹਿਬ ਨੇ ਫਰਸਟ ਕੰਪਲੇਨੈਂਟ ਸੀਗੇ ਜਿਸ ਨੇ ਪੀਸੀਆਰ ਨੂੰ ਦੱਸਿਆ ਐਸਐਸਪੀ ਨੂੰ ਦੱਸਿਆ ਕਹਿੰਦੇ ਤੁਹਾਡੀ ਸਟੇਟਮੈਂਟ ਦੀ ਸਾਨੂੰ ਲੋੜ ਹੈ ਜਦੋਂ ਯੂਟੀ ਨੇ ਸਾਨੂੰ ਕਿਹਾ ਨਾ ਕਿ ਸਾਡੀ ਸਟੇਟਮੈਂਟ ਦੇ ਲੋਰ ਨਹੀਂ ਆ ਉਸਲੇ ਸਾਡੇ ਦਿਮਾਗ ਚ ਆਈ ਕਿ ਕੋਈ ਨਾ ਕੋਈ ਕਹਾਣੀ ਹੈ ਤਾਂ ਅਸੀਂ ਕੋਰਟ ਤੇ ਕਿ ਇਹ ਕੇਸ ਕਿੱਥੇ ਤੱਕ ਪਹੁੰਚਿਆ ਮੋਨੀਟਰ ਕਰਨ ਲਈ ਕਿ ਇਹ ਕਿੱਥੇ ਤੱਕ ਪਹੁੰਚ ਗਿਆ ਹੈ ਇਹ ਅਸੀਂ ਇੱਕ ਰਿਪੋਰਟ ਪਾਈ ਸੀ ਕਿ ਇਨਵੈਸਟੀਗੇਸ਼ਨ ਕਿੱਥੇ ਲੈਵਲ ਤੱਕ ਜਾ ਰਹੀ ਹੈ ਮਗਰ ਸਾਨੂੰ ਪਤਾ ਨਹੀਂ ਸੀ ਕਿ ਇਹ ਇਨਵੈਸਟੀਗੇਸ਼ਨ ਤੇ ਕਿゼ ਹੋਰ ਰੁਕੀ ਲੈ ਰਹੀ ਹੈ ਐ ਤੇ ਸਾਨੂੰ ਅੱਧ ਪਤਾ ਲੱਗਿਆ ਜਦ ਇਹਨਾਂ ਨੇ ਅੱਜ ਕੋਰਟ ਤੇ ਦੱਸਿਆ ਕਿ 307 ਦੀ ਧਾਰਾ ਤੇ ਅਸੀਂ 10 ਤਰੀਕ ਨੂੰ ਕਿਹਾ ਸੀ ਇਹ ਹਟਾ ਦਿੱਤੀ ਜਾਏ ਤੇ ਸਾਨੂੰ ਉਹਨਾਂ ਨੂੰ ਅਰੈਸਟ ਨਹੀਂ ਕਰਨਾ ਜਿਹੜਾ 23 ਤਰੀਕ ਤੱਕ ਅਰੈਸਟ ਕਰਨ ਲਈ ਲੱਭ ਰਹੇ ਸੀਗੇ ਤੇ 23 ਤੋਂ ਬਾਅਦ 10 ਤਰੀਕ ਦੇ ਅੰਦਰ ਹੁਣ ਅਰੈਸਟ ਕਰਨ ਦੀ ਲੋੜ ਨਹੀਂ ਹੈ ਹੋਰ ਇਹ ਬੰਦੇ ਲਾਤੇ ਜੱਜ ਸਾਹਿਬ ਨੇ ਕਿਹਾ ਤੁਸੀਂ ਜ ਬੰਦਿਆਂ ਨੂੰ ਫੜਿਆ ਨਹੀਂ 307 ਤੁਸੀਂ ਕੌਣ ਹੁੰਦੇ ਹੋ ਧਾਰਾ ਹਟਾਉਣ ਵਾਲੇ ਤੁਸੀਂ ਆਪਣੀ ਚਾਰ ਚਿੱਟ ਬਣਾਓ ਜਿਹੜੀ ਤਾਰਾ ਬੋਲੇ ਪਹਿਲੇ ਸੀਨੀਅਰ ਆਫਸਰ ਇਹਨਾਂ ਦੀ ਐਫਆਈਆਰ ਨਹੀਂ ਕਰ ਰਹੇ ਸੀ ਫਿਰ ਐਫਆਈਆਰ ਹੁਣ ਨਹੀਂ ਦੇ ਰਹੇ ਸੀ ਫਿਰ ਗਵਰਨਰ ਸਾਹਿਬ ਨੇ ਐਫਆਈਆਰ ਕਰਾਈ ਤੇ ਤਾਰਾ ਹਟਾਣ ਦੀ ਕੋਸ਼ਿਸ਼ ਕਰ ਰਹੀ ਸੀ ਪਹਿਲੇ ਪੰਜਾਬ ਸਿਟ ਤਾਰਾ ਐਫਆਈਆਰ ਕ੍ਰਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ 65 પા ਦਿੱਤੀ ਹੁਣ ਤੁਸੀਂ ਜਿਹੜੇ ਉਹ ਐਫਆਈਆਰ ਨੂੰ ਮਾਈਲਡ ਕਰਕੇ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਕੋਰਟ ਤੇ ਇਹਨਾਂ ਕੋਲ ਕੁਝ ਬਚਿਆ ਹੀ ਨਾ कि ਤੁਸੀਂ ਐਵੀਡੈਂਸ ਕੱਟ ਕੇ ਕਰਕੇ ਆਪਣੀ ਚਾਰਟ ਸ਼ੀਟ ਕਰ ਦੋਤੇ ਉਹ ਬੰਦਿਆਂ ਨੂੰ 2 6 ਮਹੀਨੇ ਦੀ ਸਜ਼ਾ ਸਸਪੈਂਸ਼ਨ ਮਿਲੇ ਤੇ ਨਿਕਲ ਜਾ ਜੀ ਬਿਲਕੁਲ ਆਣੀ ਚੇ ਦੇਖੋ ਅਗਰ ਇਹ ਸਚਾਈ ਨਹੀਂ ਹੁੰਦੀ ਅਗਰ ਤੁਹਾਨੂੰ ਯਾਦ ਹੋਣਾ ਮੈਂ 4 ਮਹੀਨੇ ਪਹਿਲੇ ਵੀ ਐ ਕੈਸੀ ਜੋ ਅਗਰ ਮੇਰਾ ਬੇਟਾ ਮੇਰਾ ਹਸਬੈਂਡ ਗਲਤ ਹੈ ਉਹਨਾਂ ਨੂੰ ਵੀ ਉਨੀ ਸਜ਼ਾ ਹੋ ਮਗਰ ਤੁਸੀਂ ਇਹ ਦੇਖੋ 4 ਮਹੀਨੇ ਤੋਂ ਅਗਰ ਮੈਂ ਦਿਨ ਰਾਤ ਰਾਸਤਿਆਂ ਤਕ ਘੁੰਮ ਰਹੀ ਆ ਜਸਟਿਸ ਲੇਕ ਉਮਰੀਆਣਾ ਅਗਰ ਮੈਂ ਅਸੀਂ ਗਲਤ ਹੁੰਦੇ ਤੇ ਅਸੀਂ ਇਸ ਤਰੀਕੇ ਨਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੱਜਦੇ ਸਾਨੂੰ ਤੇ ਕੀ ਆ ਅਸੀਂ ਕੇਸ ਬੰਦ ਕਰ ਦਿੰਦੇ ਸਾਨੂੰ ਤੇ ਉਹ ਆਮ ਤਾਂ ਪੈਸੇ ਆਫਰ ਕਰ ਰਹੇ ਨੇ ਸਾਨੂੰ ਮਤਲਬ ਪੈਰ ਗਿਰਗਰਨ ਨੂੰ ਤਿਆਰਨ ਘੋਪਾ ਰਹੇ ਦੀ ਫੈਮਿਲੀ ਕਦੇ ਹਰਜਿੰਦਰ ਦੀ ਫੈਮਿਲੀ ਕਦੇ ਸ਼ਮਿੰਦਰ ਦੀ ਫੈਮਿਲੀ ਸਾਨੂੰ ਰੋਜ਼ ਅਪਰੋਚ ਕਰ ਰਹੇ ਅਜੇ ਵੀ ਅਪਰੋਚ ਕਰ ਰਹੇ ਦੋ ਦਿਨ ਪਹਿਲੇ ਤੱਕ ਅਪਰੋਚ ਕਰ ਰਹੇ ਐਂਡ ਤੁਸੀਂ ਇਹ ਸੋਚੋ ਕਿ ਕਿਉਂ ਅਪਰੋਚ ਕਰ ਰਹੇ ਨੇ ਅਗਰ ਕੋਈ ਗਲਤ ਨਹੀਂ ਹੋਏ ਤੇ ਅਪਰੋਚ ਕਰੇਗਾ ਕਿਉਂ ਭੱਜੇ ਹੋਏ ਅਗਰ ਉਹ ਸਹੀ ਹੈ ਤੇ ਕਿਉਂ ਭੱਜੇ ਹੋਏ ਸੀਗੇ ਚਾਰ ਮਹੀਨੇ ਦਾ ਇਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਤੁਸੀਂ ਮੈਨੂੰ ਇਹ ਦੱਸੋ ਇੱਕ ਸਰਕਾਰੀ ਨੌਕਰ ਚਾਰ ਮਹੀਨੇ ਡਿਊਟੀ ਨਹੀਂ ਆਂਦਾ ਤੇ ਬੰਦੇ ਨੂੰ ਇੱਕ ਨੋਟਿਸ ਦੇ ਦਿੱਤਾ ਤੇ ਕੱਢ ਦਿੱਤਾ ਜਾਂਦਾ ਇਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ ਪੰਜਾਬ ਪੁਲਿਸ ਕੋਲੇ ਮਾਮਲੇ ਨੂੰ ਦੁਬਾਰਾ ਜੀ ਪੂਰਾ ਕਰਨ ਜੀ ਬਿਲਕੁਲ ਖਤਮ ਕਰਨ ਦੀ ਕੋਸ਼ਿਸ਼ ਸੀ ਅੱਜ ਦੇਖੋ ਹਰਪਾਲ ਸਿੰਘ ਚੀਮੇ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਬਹੁਤ ਖੁਸ਼ ਹਾਂ ਕਿ ਸੀਬੀਆਈ ਇਹੂ ਹਰਪਾਲ ਸਿੰਘ ਚੀਮਾ ਸੀ ਜਿਸ ਨੇ ਕਿਹਾ ਸੀਬੀਆਈ ਨਹੀਂ ਦੇ ਸਕਦੇ ਤੇ ਸਾਨੂੰ ਕਿਹਾ ਗਿਆ ਤੁਸੀਂ ਕੋਰਟ ਤੋਂ ਕੇਸ ਵਾਪਸ ਲੈ ਲਿੱਤਾ ਜਾਏ ਤੇ ਅਸੀਂ ਡੀਐਸਪੀ ਨੂੰ ਵੀ ਟ੍ਰਾਂਸਫਰ ਕਰ ਦਾਂਗੇ ਤੇ ਡਿਸਮਿਸ ਕਰ ਦਾਂਗੇ ਅੱਜ ਉਹ ਕਹਿੰਦਾ ਜੀ ਬਹੁਤ ਖੁਸ਼ ਹਾਂ ਕਿ ਸੀਬੀਆਈ ਨੂੰ ਇਨਕੁਆਇਰੀ ਚਲੀ ਗਈ 4 ਮਹੀਨੇ ਦੀ ਸਰਕਾਰ ਸੁੱਤੀ ਹੋਈ ਸੀ ਜਿਸ ਦਿਨ ਅਸੀਂ ਹਰ ਭਗਵੰਤ ਮਾਨ ਦੇ ਆਫਿਸ ਗਏ ਸੀ ਅਸੀਂ ਤੇ ਸੀਬੀਆਈ ਇਨਕੁਆਇਰੀ ਮੰਗੀ ਸੀ ਨਾ 4 ਮਹੀਨੇ ਦਾ ਭਗਵੰਤ ਮਾਨ ਸੁੱਤਿਆ ਹੋਇਆ ਜਿਹੜਾ ਅੱਜ ਤੱਕ ਉਸਨੇ ਫੋਨ ਨਹੀਂ ਕੀਤਾ ਕਹਿੰਦਾ ਪੰਜਾਬ ਦੀ ਧੀਆ ਦੇ ਅੱਖਾਂ ਚੋਂ ਨੀਂ ਆਂਦੇਗਾ ਮੈਂ ਮੂਵਮੈਂਟ ਪਾਵਰ ਕਰਾਂਗਾ ਤੂੰ ਇੱਕ ਵਰਕ ਕਰਦੀ ਹੋਈ ਮੈਂ ਆਪਣੇ ਆਫਿਸ ਚਾਰ ਮਹੀਨੇ ਤੋਂ ਬੈਠੀ ਨਹੀਂ ਆ ਚਾਰ ਮਹੀਨੇ ਜਿਹੜੀ ਲੇਡੀ ਕੰਮ ਕਰਦੀ ਸੀ ਉਸ ਨੂੰ ਰਸਤਿਆਂ ਚ ਲੈ ਕੇ ਆ ਗਿਆ ਤੂੰ ਤੇ ਤੂੰ ਕਹਿੰਦਾ ਤੂੰ ਪੰਜਾਬ ਦੀ ਤਰੱਕੀ ਕਰੇਗਾ ਤੂੰ ਬਾਵਾ ਨੂੰ ਕੋਟਾਂ ਚ ਪੇਂਚ ਕੇ ਸਾਨੂੰ ਜਸਟਿਸ ਮਿਲੇਗਾ ਤੂੰ ਮਰ ਗਿਆ ਕੀ ਕਰ ਰਿਹਾ ਤੂੰ ਮਤਲਬ ਵਾਟ ਆਰ ਯੂ ਡੂਇੰਗ ਫਾਰ ਪੰਜਾਬ ਕੀ ਕੀਤਾ ਤੂੰ ਪੰਜਾਬ ਦੇ ਯੂਥ ਮਾਰ ਮਾਰ ਕੇ ਮਾਰ ਮਾਰ ਕੇ ਤੁਸੀਂ ਤੁਸੀਂ ਸਪੋਰਟ ਕਰ ਰਹੇ ਹੋ ਪੁਲਿਸ ਨੂੰ ਤੁਸੀਂ ਇਹ ਗੁੰਡਾ ਸਟੇਟ ਬਣਾ ਰਹੇ ਹੋ ਸਾਨੂੰ ਪੰਜਾਬ ਵਿੱਚ ਗੁੰਡੇ ਨਹੀਂ ਸਾਨੂੰ ਪੁਲਿਸ ਅਧਿਕਾਰੀ ਚਾਹੀਦੇ ਜੋ ਜਸਟਿਸ ਦੇਣ ਕਿ ਸਾਨੂੰ ਕੋਟਾਂ ਦੇ ਚੱਕਰ ਨਹੀਂ ਘਟਨੇ ਪੈਣ ਰਸਤਿਆਂ 'ਚ ਮਾਵਾਂ ਨੂੰ ਭਜਣਾ ਨਾ ਪਏ ਰਸਤੇ 'ਚ ਬੈਠਣਾ ਨਾ ਪਏ ਇਨਸਾਫ ਲਈ ਪੁਲਿਸ ਨੂੰ ਪੁਲਿਸ ਦਾ ਡਿਊਟੀ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ ਨਾ ਕਿ ਸਾਡੀ ਕਿ ਅਸੀਂ ਉਹਨਾਂ ਕੋਲ ਜਾਈਏ ਹੋਰ ਅਸੀਂ ਉਹਨਾਂ ਕੋਲ ਮਤਲਬ ਰਿਕੁਐਸਟ ਕਿਉਂ ਕਰਨੀ ਪਏ ਸਾਨੂੰ ਮੈਡਮ ਸੀਬੀਆਈ ਤੋਂ ਮੈਂ ਸੀਜੀਐਲ ਜਾਣ ਯੂਟੀ ਨੇ 23 ਤਰੀਕ ਤੋਂ 10 ਤਰੀਕ ਦੇ ਵਿੱਚ ਕੀ ਹੋਇਆ ਸਾਨੂੰ ਪਤਾ ਨਹੀਂ ਯੂਟੀ ਨੇ ਸਾਰੀ ਗੇਮ ਕਿਉਂਕਿ ਇਹ ਮੈਨੇਜ ਹੋ ਗਈ ਡੀਜੀ ਉੱਪਰ ਹਾਈ ਲੈਵਲ ਡੀਜੀ ਤੱਕ ਤੁਸੀਂ ਦੇਖੋ ਇਸ ਕੇਸ ਤੇ ਡੀਜੀ ਤੱਕ ਨੇ ਕੋਈ ਜਵਾਬ ਨਹੀਂ ਦਿੱਤਾ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਤੁਸੀਂ ਮੈਨੂੰ ਇਹ ਦੱਸੋ ਇਹ ਚਾਰ ਐਸਐਚਓ ਪੰਜਾਬ ਪੁਲਿਸ ਦੇ ਹੋਰ ਨਾਨਕ ਇੰਨਾ ਇੰਪੋਰਟੈਂਟ ਹੈ ਪੂਰੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਹਨਾਂ ਨੂੰ ਬਚਾਉਣ ਚ ਲੱਗੀ ਹੋਈ ਹੈ ਇਹ ਕੁਐਸ਼ਨ ਰਾਈਜ਼ ਕਰਦਾ ਹੈ ਕਿਉਂ ਏਜੀ ਕੀ ਇੰਪੋਰਟੈਂਸ ਹੈ 4ਐਸਚਓ ਦੀ ਜਿਹੜੀ ਪੰਜਾਬ ਪੁਲਿਸ ਔਰ ਪੰਜਾਬ ਗਵਰਨਮੈਂਟ ਇਹਨਾਂ ਨੂੰ ਵਿਚਾਰੀ ਹੈ ਕੀ ਇਹ ਜੇ ਰਾਜ ਹਨ ਜਿਹੜੇ ਇਹਨਾਂ ਨੂੰ ਡਰ ਲੱਗਦਾ ਕਿ ਆ ਪਕੜੇ ਗਏ ਤੇ ਇਹ ਖੋਲ ਦੇਣਗੇ ਪੰਜਾਬ ਸਰਕਾਰ ਦੇ ਕੋਲ ਇਹ ਕੇਸ ਮੰਡੋਰ ਕੇ ਇਨਕਾਊਂਟਰ ਕੇਸ ਵੀ ਤੁਹਾਨੂੰ ਪਤਾ ਹੀ ਹੈ ਉਹ ਕੋਰਟ ਤੇ ਲੱਗਿਆ ਹੋਇਆ ਹਾਈ ਕੋਰਟ ਉਸਦੀ ਕੱਲ ਡੇਟ ਹੈਗੀ ਹੈ ਉਹ ਇਨਕਾਊਂਟਰ ਵੀ ਉਹ ਇੱਕ 22 ਸਾਲ ਦੇ ਦੇਖੋ ਮੈਂ ਨਹੀਂ ਕਹਿੰਦੀ ਮੈਂ ਜਸਪ੍ਰੀਤ ਨੇ ਕਿਡਨਾਪ ਕੀਤਾ ਹੋਣਾ ਮਗਰ ਪੁਲਿਸ ਦਾ ਕੋਈ ਹੱਕ ਨਹੀਂ ਬੰਦਾ ਕਿਸੇ ਦੀ ਜਾਨ ਲੈਂਦਾ this is court to decide ki what is wrong and right police ne apne hath nal tusi goliyan mariyan proofs hai ki police ne goliyan encounter kita hai unna da close up bullet kita hai reports aagiyan us to baaziyat bhi us encounter nu no bachan le sanu pichle 4 mahine to koi banda nahi chhadya inane jis the through sanu compromise karan le nahi gaya do din pehle tak ਉਹ ਪਰਾਇਦੇ ਫੈਮਲੀ ਸਾਨੂੰ ਕੋ ਅਪਰੋਚ ਕਰਦੀ ਹੈ ਢਿਲੋ ਦੀ ਫੈਮਲੀ ਸ਼ਮਿੰਦਰ ਆ ਕੇ ਮਿਲ ਕੇ ਜਾ ਰਹੀ ਕਿ ਮੈਂ ਗਵਾਹ ਬਣਨ ਨੂੰ ਤਿਆਰ ਆ ਤੇ ਤੁਸੀਂ ਮੈਨੂੰ ਬਚਾ ਲਓ ਸ਼ਮਿੰਦਰ ਨੇ ਕਹੀ ਜੀ ਜੀ ਬਿਲਕੁਲ ਸ਼ਮਿੰਦਰ ਆ ਕੇ ਮਿਲਿਆ ਸਨ ਆ ਸ਼ਮਿੰਦਰ ਨੇ ਢਿਲੋ ਸਭ ਨੂੰ ਵੀ ਫੋਨ ਕੀਤਾ ਮੈਨੂੰ ਵੀ ਕੀਤਾ ਕਿ ਸਾਨੂੰ ਬਚਾ ਮੈਨੂੰ ਮੈਂ ਗਵਾਹ ਬਣਨ ਨੂੰ ਤਿਆਰ ਆ ਗਵਾਹ ਬਣਨ ਨੂੰ ਤਿਆਰ ਆ ਤੁਸੀਂ ਪਹਿਲੇ ਕ੍ਰਾਈਮ ਕਹਿੰਦੇ ਜੀ ਮੇਰਾ ਗੁਨਾਹ ਘਟ ਹੈ ਜੀ ਜਦੋਂ ਬੰਦੇ ਇੱਕ ਮੌਬੇ ਤੇ ਲੜਦੇ ਨੇ ਤੇ ਗੁਨਾਹ ਕਿਸੇ ਦਾ ਘੱਟ ਨਹੀਂ ਹੁੰਦਾ ਸਰ ਐਵੀਡੈਂਸ ਹੈ ਜੀ ਜਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋ ਜੀ ਐਵੀਡੈਂਸ ਵੀ ਹੋਣਗੇ ਉਹ ਵੀ ਦੇ ਦਾਂਗੇ ਜੀ ਤੁਹਾਨੂੰ ਉਹ ਵੀ ਹੈਗੇ ਮੇਰੇ ਕੋਲ ਆਏ ਨੇ ਉਹ ਔਰ ਮੈਨੂੰ ਰਿਕੁਐਸਟ ਕੀਤੀ ਹੈ ਕਿ ਯੂਟੀ ਨੂੰ ਬੋਲੋ ਕਿ ਮੇਰਾ ਬਿਆਨ ਏ ਯੂਟੀ ਨੇ ਉਹਨਾਂ ਨੂੰ ਕਿਹਾ ਕਿ ਪਹਿਲੇ ਯੂਟੀ ਤਬ ਤੱਕ ਉਹਨਾਂ ਨੂੰ ਕਹਿ ਰਹੀ ਸੀ ਕਿ ਅਗਰ ਤੁਸੀਂ ਸਾਡੇ ਕੋਲ ਆਏ ਤੇ ਸਾਨੂੰ ਤੁਹਾਨੂੰ ਅਰੈਸਟ ਕਰਨਾ ਪਏਗਾ ਹੁਣ ਦੇਖੋ 23 ਤਰੀਕ ਤੋਂ 10 ਤਰੀਕ ਦੇ ਅੰਦਰ ਯੂਟੀ ਨੇ ਕੀ ਗੇਮ ਖੇਡੀ ਜਦੋਂ ਇਥੋਂ ਪੂਰੀ ਦੀ ਪ੍ਰੈਸ਼ਰ ਪਿਆ ਯੂਟੀ ਦੇ ਡੀਜੀ ਸਾਹਿਬ ਚੇਂਜ ਹੋ ਗਏ ਡੀਜੀ ਚੇਂਜ ਹੋਇਆ ਦੂਜਾ ਡੀਜੀ ਆਇਆ ਉਹਨਾਂ ਦੇ ਜਿਹੜੇ ਕੋਰਸਮੇਟ ਹੈਗੇ ਜਿਹੜੇ ਪੰਜਾਬ ਪੁਲਿਸ ਵਾਲੇ ਸੀਗੇ ਜਿਹੜੇ ਆਪਣੇ ਐਸਐਸਪੀ ਪਟਿਆਲੇ ਤੂਹੀ ਗਏ ਸੀਗੇ ਉਹ ਉੱਥੇ ਸੀਗੇ ਮਨਜੀਤ ਸਿਰੌਂ ਦੇ ਜਿਹੜੇ ਹੈਡ ਹੈਗੇ ਜਿਹੜੇ ਚੀਜ਼ ਦਾ ਸਾਨੂੰ ਪਹਿਲੇ ਵੀ ਡਰ ਸੀਗਾ ਇੱਕ ਚੀਜ਼ ਦਾ ਹਮੇਸ਼ਾ ਡਰ ਸੀਗਾ ਕਿਤੇ ਮੈਨੇਜ ਨਾ ਹੋ ਜਾਵੇ ਪਹਿਲੇ ਇਨਵੈਸਟੀਗੇਸ਼ਨ ਜੀ ਸੀਬੀਆਈ ਦੇਖੋ ਅਜੇ ਵੀ ਅਸੀਂ ਤੇ ਯੂਟੀ ਵੀ ਸੈਟੀਸਫਾਈਡ ਸੀਗੇ ਮੈਂ ਤੁਹਾਨੂੰ ਕੀ ਕਹਾਂ ਸੀ ਸਾਨੂੰ ਇਹ ਕਰ ਰਹੇਨ ਕੰਮ 23 ਤਰੀਕ ਤੱਕ ਮੈਂ ਤੁਹਾਨੂੰ ਕੀ ਕਹਾਂ ਸੀ ਇਹਨਾਂ ਨੇ ਅਪੋਜ਼ ਕੀਤੀ ਐਂਟੀਸਪੇਟਰੀ ਬੇਲ ਰੈਡ ਕਰ ਰਹੇਨ ਜਾ ਰਹੇਨ 23 ਤਰੀਕ ਤੋਂ 10 ਤਰੀਕ ਦੇ ਅੰਦਰ ਆਈ ਜਾਂ ਕੀ ਹੋ ਗਿਆ ਕਿ ਇਨਸੀਡੈਂਟ ਬਦਲ ਗਿਆ ਵੀਡੀਓ ਬਦਲ ਗਈ ਕੀ ਹੋ ਗਿਆ ਜਿਹੜਾ 307 ਦੀ ਧਾਰਾ ਵੀ ਹਟਾਣ ਲੱਗ ਗਏ ਡਕੈਤੀ ਦੀ ਵੀ ਜਾਰਾ ਹਟਾਣ ਲੱਗ ਗਏ ਕਿਉਂਕਿ ਦੇ ਕੁੱਡ ਵੀ ਮੈਨੇਜ ਅੱਜ ਜੱਜ ਸਾਹਿਬ ਨੇ ਕਲੀਅਰ ਟਰਮਸ ਤੇ ਕਿਹਾ ਯੂ ਹੈਵ ਬੀਨ ਮੈਨੇਜ so you are not doing fair investigation this case cannot be ji unhe crm aa jayega pata lag jayega but he has transferred the case to cbi for anticipatory bail yes already supreme court te lawyer kita hoya tankha saab saade utthe lawyer kar dete hoye na si te jo hai bail ban ge jo bhi ban ge be will oppose that justice jab tak nahi milega tab tak main ladungi agar 120 din ladiya par ਅੱਗੇ ਵੀ ਜਬ ਤੱਕ ਜਾਨ ਹੈਗੀ ਹੈ ਤਬ ਤੱਕ ਲੜੂਗੀ